ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਤੇ ਬਹੁਤ ਸਾਰੇ ਵੀਰ ਭਰਾਵਾਂ ਦੇ ਮੈਸੇਜ ਆਉਂਦੇ ਆਂਦੇ ਵਲੌਗ ਬਣਾਇਆ ਕਰੋ, ਹੈਂ। ਤੇ ਚਲੋ ਆਪਾਂ ਨਾ ਅੱਜ ਟੌਪਿਕ ਜਿਹਾ ਸੋਚਿਆ ਇੱਕ, ਆਪਾਂ ਜਾਨਵਰ ਦਿਖਾਉਣੇ ਤੁਹਾਨੂੰ ਆਪਣੇ, ਹਨਾ, ਵੀ ਕਿਹੜਾ ਕਿਹੜਾ ਜਾਨਵਰ ਆਪਣੇ ਕੋਲ। ਇੱਕ ਘੋੜੀ ਸੂਈ ਆਪਣੀ, ਤੇ ਤੁਹਾਨੂੰ ਆਪਾਂ ਉਹ ਵਿਖਾਉਣੇ ਮਗਰ ਵਛੇਰੀ ਉਹਦੇ, ਤੇ ਦੱਸਿਓ ਵਛੇਰੀ ਕਿੱਦਾਂ ਦੀ ਲੱਗੀ ਨਾਲੇ। ਤੇ ਚਲੋ ਕਰਦੇ ਹਾਂ ਸ਼ੁਰੂ। ਤੇ ਕਈ ਵੀਰ ਭਰਾ ਕਹਿੰਦੇ ਆ ਇਹਨਾਂ ਦੇ ਜਾਨਵਰ ਆਵਾਜ਼ ਨਹੀਂ ਦਿੰਦੇ, ਇਹ ਉੱਦਾਂ ਕਹਿੰਦੇ ਆ। ਆਪਾਂ ਨਾ ਤੁਹਾਨੂੰ ਵਿਖਾਉਣੇ ਅੱਜ। ਮੈਂ ਹੁਣ ਰਜੀਆ ਨੂੰ ਆਵਾਜ਼ ਮਾਰੂੰਗਾ ਨਾ, ਚਲੋ ਇਹ ਤਾਂ ਪਹਿਲਾਂ ਇੱਥੇ ਰਹਿਮਤ ਤੇ ਨੂਰੀ, ਰਜੀਆ ਨੂੰ ਆਵਾਜ਼ ਮਾਰਦੇ ਆ। ਰਜੀਆ, ਰਜੀਆ, ਉਰੇ ਆ ਬਹੂ। ਆਇਆ, ਆਇਆ, ਭੱਜਿਆ, ਭੱਜਿਆ। ਆ ਗਿਆ ਹੈਂ, ਆ ਗਈ ਕਿ ਨਹੀਂ ਫਿਰ? ਤੇ ਤੁਹਾਨੂੰ ਦੱਸਦੇ ਹਾਂ, ਆਹ ਹੈਗੀ ਆਪਣੀ ਨੂਰੀ ਤੇ ਆਹ ਹੈਗੀ ਰਹਿਮਤ ਤੇ ਇਹ ਹੈਗੀ ਰਜੀਆ, ਹੈਂ। ਤਿੰਨੇ ਆ ਗਈਆਂ। ਉਹ ਗੁੱਸਾ ਕਰਦੀ, ਉਹ ਆਂਹਦੀ ਤੂੰ ਕਿਉਂ ਆਈ ਆ, ਇੱਥੇ ਨਹੀਂ ਖਲੋਣਾ। ਤੇ ਚਲੋ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਮਾਹੌਲ ਚਾਲ। ਇਹਨੇ ਤੇ ਵਿਚਾਰੀ ਨੇ ਮੇਰੇ ਮਗਰ ਮਗਰ ਹੀ ਤੁਰੀ ਫਿਰਨਾ ਨਾ, ਮੈਂ ਜੇ ਨੂੰ ਜਾਵਾਂ ਇਹਨੇ ਪਿੱਛੇ ਪਿੱਛੇ ਰਹਿਣਾ। ਬਹੂ, ਹਾਂ ਨੂਰੀ, ਹਾਂ ਬਹੂ, ਕੀ ਗੱਲ ਆ? ਇਹ ਰਹਿਮਤ ਤੇ ਨੂਰੀ। ਨੂਰੀ, ਤੂੰ ਉਹਨੂੰ ਮਾਰਦੀ ਹੈ? ਹਟ ਬਾਂਦਰੀ। ਇਹ ਰਹਿਮਤ ਆ, ਇਹ ਹੈਗੀ ਨੂਰੀ ਤੇ ਉਹ ਹੈਗੀ ਰਜੀਆ। ਤੇ ਆਪਾਂ ਤੁਹਾਨੂੰ ਦਿਖਾਉਣੇ ਅੱਗੇ। ਇਹ ਉਦਾਂ ਹੀ ਇਹਨੂੰ ਆਦਤ ਜੀ ਪੰਗੇ ਜਿਹੇ ਲੈਣ ਦੀ ਵਿਚਾਰੀ ਨੂੰ, ਉਦਾਂ ਆਂਦੀ ਨਹੀਂ ਕੁਛ। ਹਨਾ ਨੂਰੀ? ਲੈ, ਲੈ। ਇਹ ਮੈਂ ਜੇ ਨੂੰ ਤੁਰਿਆ ਨਾ, ਇਹਨਾਂ ਮਗਰ ਮਗਰ ਤੁਰੇ ਫਿਰਨਾ ਬਸ, ਇੰਨਾ ਪਿਆਰ ਹੈ ਸਾਡਾ। ਤੇ ਕਈਆਂ ਨੇ ਕਹਿਣਾ ਵਾ ਵੀ ਇਹ ਘੂਰਦੀ ਉਹਨੂੰ, ਇਹ ਘੂਰਦੀ ਘਾਰਦੀ ਨਹੀਂ ਵਿਚਾਰੀ, ਇਹ ਉਦਾਂ ਹੀ ਇਹਦਾ ਪਿਆਰ ਹੀ ਇਦਾਂ ਦਾ ਵਿਚਾਰੀ ਦਾ ਸਾਡੇ ਨਾਲ। ਤੇ ਉਹ ਰਹਿਮਤ ਆ, ਇਹਨਾਂ ਵਿਚਾਰੀਆਂ ਨੇ ਮੇਰੇ ਮਗਰ ਮਗਰ ਹੀ ਤੁਰੇ ਫਿਰਨਾ, ਮੈਂ ਜੇ ਨੂੰ ਗਿਆ ਇਹਨਾਂ ਉਹਨੂੰ ਹੀ ਜਾਣਾ। ਆਇਓ ਨੂਰੀ, ਆਇਆ। ਇਹ ਦੇਖੋ ਹੈਂ ਪਿਆਰ ਸਾਡਾ। ਚਲੋ ਆਇਓ ਬਸ। ਤੇ ਚਲੋ ਆਪਾਂ ਨਾ ਹੁਣ ਇਹਨਾਂ ਨੂੰ ਕਰਦੇ ਅੰਦਰ, ਤੇ ਤੁਹਾਨੂੰ ਦੂਜੀ ਘੋੜੀ ਵਿਖਾਉਣੀ ਜਿਹੜੀ ਸੂਈ ਆਪਣੀ, ਉਹ ਵੱਖਰੀ ਕੱਢਣੀ ਪੈਂਦੀ ਮੁੜ ਕੇ ਸਾਨੂੰ, ਇਹ ਵੀ ਬੱਚਾ ਸੱਟ ਨਾ ਲਵਾ ਲੇ ਛੋਟਾ, ਤਾਂ ਕਰਕੇ ਇਹਨਾਂ ਤੋਂ ਵੱਖਰੀ ਕੱਢੀ ਦੀ ਉਹ। ਦੇਖਿਓ ਹੁਣ ਕਿੰਨੀਆਂ ਸੇਰੀਆਂ ਆਪਾਂ ਅੰਦਰ ਕਰਨੀਆਂ ਨਾ, ਆਪਾਂ ਆਵਾਜ਼ ਮਾਰਾਂਗੇ, ਇਹਨੇ ਅੰਦਰ ਆ ਜਾਣਾ। ਰਹਿਮਤ, ਅੰਦਰ ਚੱਲ ਬਹੂ, ਚੱਲ ਚੱਲ ਅੰਦਰ, ਅੰਦਰ ਚੱਲ, ਚੱਲ ਚੱਲ ਚੱਲ, ਵੈਰੀ ਗੁੱਡ, ਚਲੋ ਚਲੋ, ਹਾਂ ਵੈਰੀ ਗੁੱਡ। ਤੇ ਹੁਣ ਆਪਾਂ ਰਜੀਆ ਤੇ ਨੂਰੀ ਆ ਨਾ, ਇਹਨਾਂ ਨੂੰ ਆਵਾਜ਼ ਮਾਰਾਂਗੇ। ਆਇਆ ਨੂਰੀ, ਅੰਦਰ ਚਲੋ, ਬਾਹਰ ਮੀਂਹ ਪੈਣ ਲੱਗ ਪੈਣ ਵਾਲੇ। ਚੱਲ ਅੰਦਰ। ਰਜੀਆ, ਚੱਲ ਇੱਧਰ ਅੰਦਰ ਆ, ਚੱਲ ਚੱਲ, ਤੂੰ ਵੀ ਅੰਦਰ ਚੱਲ, ਚੱਲ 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 ਅੰਦਰ ਬਹੂ, ਅੰਦਰ ਚੱਲ, ਚੱਲ ਚੱਲ। ਆਇਆ ਆਇਆ ਲੰਘਿਆ, ਚੱਲ ਚੱਲ ਅੰਦਰ।
ਵੈਰੀ ਗੁੱਡ। ਚਲੋ ਚਲੋ। ਤੇ ਇਹਨਾਂ ਦੇ ਕਮਰੇ ਬਣਾਏ ਆ, ਇਹ ਦੋਵੇਂ ਇਕੱਠੀਆਂ ਰਹਿੰਦੀਆਂ। ਤੇ ਆ ਰਹਿਮਤ ਜਿਹੜੀ ਇਹ ਇਕੱਲੀ ਰਹਿੰਦੀ ਇੱਧਰ, ਤੇ ਆ ਦੂਜੀ ਆ ਨਾ ਘੋੜੀ, ਇਹਦਾ ਆਪਾਂ ਵਿਚਾਰੀ ਦਾ ਨਾਂ ਨਹੀਂ ਰੱਖਿਆ, ਤੇ ਵਛੇਰੀ ਦਾ ਰੱਖਿਆ ਏ। ਤੇ ਉਹ ਆਪਾਂ ਤੁਹਾਨੂੰ ਦੱਸਦੇ, ਵਛੇਰੀ ਦਾ ਨਾਂ ਰੱਖਿਆ ਲਾਲੀ। ਤੇ ਦੱਸਿਓ ਵਛੇਰੀ ਦੀ ਕਿੱਦਾਂ ਲੱਗੀ। ਆਪਾਂ ਤੁਹਾਨੂੰ ਨਾ ਵਛੇਰੀ ਦੀ ਵੀਡੀਓ ਜ਼ੂਮ ਲਾ ਕੇ ਵਿਖਾਉਣੀ ਇਹਦੀ। ਲਾਲੀ, ਇੱਧਰ ਵੇਖ ਬਹੂ, ਖਲੋ ਜਾ। ਲਾਲੀ, ਇੱਧਰ ਵੇਖ, ਇੱਧਰ ਨੂੰ। ਹਾਂ, ਵੈਰੀ ਗੁੱਡ। ਲਾਲੀ, ਇੱਧਰ ਵੇਖ, ਇੱਧਰ ਨੂੰ ਵੇਖ। ਹਾਂ, ਇੱਧਰ ਦੇਖ। ਦੱਸਿਓ ਸਾਰੇ ਹੈਂ ਮਾਰਕਾ ਮੂਰਕਾ ਕਿੱਦਾਂ ਦਾ ਲੱਗਾ। ਤੇ ਆਹ ਆਪਾਂ ਵਿਖਾ ਦਿੰਦੇ ਇਦਾਂ ਜੇ ਕਮਰੇ ਬਣਾਏ ਆ ਤਿੰਨ ਆ, ਬਾਕੀ ਆ ਸਾਰਾ ਥਾਂ ਇਹਨਾਂ ਉੱਤੇ ਵਲਿਆ ਕਹਿ ਸਕਦੇ ਨਾ, ਜੰਗਲਾ ਜਿਹਾ ਬਣਾਇਆ। ਤੇ ਇੰਨਾ ਕੁ ਆਪਣਾ ਵਲੌਗ ਆ, ਤੇ ਇੱਥੇ ਆਪਾਂ ਕਰਦੇ ਸਮਾਪਤੀ। ਤੁਹਾਨੂੰ ਦੱਸਿਆ ਮੈਨੂੰ ਜ਼ਿਆਦੀਆਂ ਗੱਲਾਂ ਨਹੀਂ ਆਉਂਦੀਆਂ ਹੈ। ਤੇ ਚਲੋ ਠੀਕ ਹੈ, ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Okay, bye.